ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਦੇ ਮੁਖ ਚਲੋ ਘਰ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਦਾ ਬਖਸ਼ਿਆ ਹੈ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਦੇ ਮਹਾਂਵਾਕ ਅਨੁਸਾਰ ਉਹ ਪੁੱਤਰ ਭਾਗਾਂ ਵਾਲੇ ਹੁੰਦੇ ਹਨ। ਜਿਸ ਤਰ੍ਹਾਂ ਮਹਾਂਪੁਰਖ ਸੰਤ ਬਾਬਾ ਫਕੀਰ ਦਾਸ ਜੀ, ਸੰਤ ਬਾਬਾ ਬੁੱਧੀ ਦਾਸ ਜੀ, ਇਹਨਾਂ ਮਹਾਂਪੁਰਖਾਂ ਦੀ ਅਗਵਾਈ ਹੇਠ ਤਪ ਸਥਾਨ ਭਾਈ ਝਾੜੂ ਜੀ ਮਹਾਂਪੁਰਖਾਂ ਦਾ ਸਾਲਾਨਾ ਜੋੜ ਮੇਲਾ, ਉਹਨਾਂ ਦੀ ਮਿੱਠੀ ਯਾਦ ਨੂੰ ਆਪਾਂ ਯਾਦ ਕਰ ਰਹੇ ਹਾਂ। ਸੋ ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗ ਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗ ਤੇ, ਉਸ ਪਰਮ ਵਾਹਿਗੁਰੂ ਦੇ ਹੁੰਦੇ ਆ ਭਗਤ ਸੰਤ ਜਨ ਨੇੜੇ। ਉਸ ਵਾਹਿਗੁਰੂ ਦੇ ਸਾਧੂ ਸੰਤ ਮਹਾਤਮਾ ਬਹੁਤ ਨੇੜੇ ਹੁੰਦੇ ਆ। ਸਾਧੂ ਸੰਤ ਮਹਾਤਮਾ ਵਿਚੋਲੇ ਦੀ ਤਰ੍ਹਾਂ ਕੰਮ ਕਰਦੇ ਆ। ਜਿਵੇਂ ਮੰਨ ਲਓ ਸਾਡੀ ਧੀ ਵਿਆਹੁਣ ਵਾਲੀ ਆ, ਪੁੱਤ ਵਿਆਹੁਣ ਵਾਲਾ, ਤੇ ਅਸੀਂ ਵਿਚੋਲੇ ਦੀ ਭਾਲ ਕਰਦੇ ਆ। ਇਸੇ ਤਰ੍ਹਾਂ ਸਾਧੂ ਸੰਤ ਮਹਾਤਮਾ ਵਿਚੋਲੇ ਦੀ ਤਰ੍ਹਾਂ ਕੰਮ ਕਰਦੇ ਆ। ਅਕਾਲ ਪੁਰਖ ਨੂੰ ਮਿਲਣ ਦਾ ਰਸਤਾ ਦੱਸਦੇ ਆ ਵੀ ਕਿਵੇਂ ਭਾਈ ਤੁਸੀਂ ਨਾਮ ਜਪ ਸਕਦੇ ਆ, ਕਿਵੇਂ ਵਾਹਿਗੁਰੂ ਦੀ ਉਸਤਤ ਕਰ ਸਕਦੇ ਆ। ਸੋ ਸਾਧੂ ਸੰਤ ਮਹਾਤਮਾ ਦੀ ਮਹਿਮਾ ਸੰਤ ਬਾਬਾ ਗੁਰਜੰਟ ਸਿੰਘ ਜੀ ਕੋਠਾ ਗੁਰੂ ਕੇ ਵਾਲੇ, ਦਾਸ ਬੁੱਧ ਸਿੰਘ ਖਾਲਸਾ ਢਪਾਲੀ ਦਾ ਕਵੀਸ਼ਰੀ ਜੱਥਾ ਸਾਧੂ ਸੰਤ ਮਹਾਤਮਾ ਦੀ ਮਹਿਮਾ ਹੈ ਐਉਂ ਗਾਉਂਦਾ ਜੀ।
ਉਸ ਮਿਸਤਰੀ ਬੜੀ ਕਮਾਲ ਕੀਤੀ, ਘੜਿਆ ਪੁਤਲਾ ਜਿਸ ਇਨਸਾਨ ਦਾ ਏ। ਕੋਈ ਆਖਦਾ ਇਸ ਵਿੱਚ ਰੱਬ ਰਹਿੰਦਾ ਤੇ ਕੋਈ ਆਖਦਾ ਘਰ ਸ਼ੈਤਾਨ ਦਾ ਏ। ਕੋਈ ਆਖਦਾ ਮਿੱਟੀ ਦੀ ਮੁੱਠ ਹੈ, ਕੋਈ ਆਖਦਾ ਰੂਪ ਭਗਵਾਨ ਦਾ ਏ। ਕੋਈ ਨਹੀਂ ਪਤਾ ਕਿਸੇ ਨੂੰ ਜਰਨੈਲ ਸਿੰਘਾ, ਘੜਨ ਵਾਲਾ ਹੀ ਸਭ ਕੁਝ ਜਾਣਦਾ ਏ, ਘੜਨ ਵਾਲਾ ਹੀ ਸਭ ਕੁਝ ਜਾਣਦਾ ਏ।
ਰੱਬ ਦਾ ਹੀ ਰੂਪ ਹੁੰਦੇ ਸੰਤ ਨਾਮ ਦੇ ਰਸੀਏ, ਮਤ ਸੋਢੀ ਦਾਸਾਂ ਦੀ ਅਸੀਂ ਕੀ ਬੋਲ ਜ਼ਬਾਨੋਂ ਦੱਸੀਏ। ਮਤ ਸੋਢੀ ਦਾਸਾਂ ਦੀ ਅਸੀਂ ਕੀ ਬੋਲ ਜ਼ਬਾਨੋਂ ਦੱਸੀਏ।
ਵਿੱਚ ਮੇਰਾ ਨਿਮਰਤਾ ਦੇ ਜ਼ਿੰਦਗੀ ਜਿਉਣ ਸਦਾ ਹੀ ਦੇਵੇ, ਉਸ ਪਰਮ ਵਾਹਿਗੁਰੂ ਦੇ ਹੁੰਦੇ ਆਏ ਭਗਤ ਜਨ ਉਸ ਪਰਮ ਵਾਹਿਗੁਰੂ ਦੇ ਹੁੰਦੇ ਭਗਤ ਸੰਤ ਜਨ ਦੇ।
ਰੱਬ ਦਾ ਹੀ ਰੂਪ ਹੁੰਦੇ ਸੰਤ ਨਾਮ ਦੇ ਰਸੀਏ, ਮਤ ਸੋਢੀ ਦਾਸਾਂ ਦੀ ਅਸੀਂ ਕੀ ਬੋਲ ਜ਼ਬਾਨੋਂ ਕਸੀਏ। ਮਤ ਸੋਢੀ ਦਾਸਾਂ ਦੀ ਅਸੀਂ ਕੀ ਬੋਲ ਜ਼ਬਾਨੋਂ ਕਸੀਏ।
ਜ਼ਿੰਦਗੀ ਜਿਉਣ ਸਦਾ ਹੀ ਉਸ ਪਰਮ ਵਾਹਿਗੁਰੂ ਦੇ ਹੁੰਦੇ ਭਗਤ ਸੰਤ ਜਨ ਦੇ। ਉਸ ਪਰਮ ਵਾਹਿਗੁਰੂ ਦੇ ਹੁੰਦੇ ਭਗਤ ਸੰਤ ਜਨ ਦੇ।
ਮਾਲਕ ਦੇ ਨਾਮ ਦਾ ਜੋ ਸਿਮਰਨ ਸਵਾਸ ਸਵਾਸ ਨੇ ਕਰਦੇ, ਉਹ ਧਰਤੀ ਧੰਨ ਹੋਵੇ। ਜਿੱਥੇ ਚਰਨ ਪਵਿੱਤਰ ਧਰਤੇ, ਉਹ ਧਰਤੀ ਧੰਨ ਹੋਵੇ। ਜਿੱਥੇ ਚਰਨ ਪਵਿੱਤਰ ਧਰਤੇ।
ਕਲਯੁਗ ਦੇ ਜੀਆਂ ਦੇ ਲਾਉਂਦੇ ਪਾਰ ਮਿਹਰ ਕਰ ਵੇ, ਉਸ ਪਰਮ ਵਾਹਿਗੁਰੂ ਦੇ ਹੁੰਦੇ ਆ ਭਗਤ ਸੰਤ ਜਨ ਦੇ। ਉਸ ਪਰਮ ਵਾਹਿਗੁਰੂ ਦੇ ਹੁੰਦੇ ਆ ਭਗਤ ਸੰਤ ਜਨ ਦੇ।
ਪੁੰਜ ਹੁੰਦੇ ਸ਼ਾਂਤੀ ਦਾ, ਹੋ ਪੁੰਜ ਹੁੰਦੇ ਸ਼ਾਂਤੀ ਦਾ, ਬੋਲਦੇ ਮਿੱਠੜੇ ਬੋਲ ਜ਼ਬਾਨਾਂ, ਕਦੇ ਵਾਪਸ ਆਉਂਦੇ ਨਾ ਸੰਤ ਦੀ ਕਹੀ ਤੇ ਤੀਰ ਕਮਾਨੋਂ। ਕਦੇ ਵਾਪਸ ਆਉਂਦੇ ਨਾ ਸੰਤ ਦੀ ਕਹੀ ਤੇ ਤੀਰ ਕਮਾਨੋਂ।
ਕਹੀ ਮੰਨ ਕੇ ਜਿਨ੍ਹਾਂ ਦੀ ਜੀ ਮੁਕਦੇ ਜਨਮ ਮਰਨ ਦੇ ਚੋਲੇ, ਉਸ ਪਰਮ ਵਾਹਿਗੁਰੂ ਦੇ ਹੁੰਦੇ ਆ ਭਗਤ ਸੰਤ ਜਨ ਦੇ। ਉਸ ਪਰਮ ਵਾਹਿਗੁਰੂ ਦੇ ਹੁੰਦੇ ਆ ਭਗਤ ਸੰਤ ਜਨ ਦੇ।
ਗੁਰੂ ਗ੍ਰੰਥ ਸਾਹਿਬ ਦਾ ਜੀ ਫਲਸਫਾ ਸੰਗਤਾਂ ਨੂੰ ਸਮਝਾਉਂਦੇ, ਉਹ ਉਪਦੇਸ਼ ਦੇ ਇੱਕ ਦਾ ਜੀ ਸਭ ਨੂੰ ਸ਼ਬਦ ਗੁਰੂ ਲੜ ਲਾਉਂਦੇ। ਉਹ ਉਪਦੇਸ਼ ਦੇ ਇੱਕ ਦਾ ਜੀ ਸਭ ਨੂੰ ਸ਼ਬਦ ਗੁਰੂ ਲੜ ਲਾਉਂਦੇ।
ਦੁਨੀ ਨੂੰ ਕਰਦੀ ਜਗਾਉਂਦੀ ਮਾਰ ਸਹੁੰਦੀ ਸੇ, ਉਸ ਪਰਮ ਵਾਹਿਗੁਰੂ ਦੇ ਹੁੰਦੇ ਆ ਭਗਤ ਸੰਤ ਜਨ ਦੇ। ਉਸ ਪਰਮ ਵਾਹਿਗੁਰੂ ਦੇ ਹੁੰਦੇ ਆ ਭਗਤ ਸੰਤ ਜਨ ਦੇ।
ਦਿਲੋਂ ਗਹਿਰ ਦਵਾਈਤਾਂ ਨੂੰ ਰਹਿਣ ਨਾਲ ਲੇਪ ਕਮਲ ਫੁੱਲ ਬਣ ਕੇ, ਸਾਰਿਆਂ ਇਨਸਾਨਾਂ ਨੂੰ ਸਮਝਦੇ ਇੱਕ ਮਾਲਾ ਦੇ ਮਣਕੇ। ਸਾਰਿਆਂ ਇਨਸਾਨਾਂ ਨੂੰ ਸਮਝਦੇ ਇੱਕ ਮਾਲਾ ਦੇ
ਸਾਧੂ ਅੰਮ੍ਰਿਤ ਦਾ ਉਸ ਪਰਮ ਵਾਹਿਗੁਰੂ ਦੇ ਹੁੰਦੇ।